ਹੁਣ ਸਾਡੇ ਨਾਲ ਤੇ ਮਕਾਨ ਪੈਸੇ ਆਪਾਂ ਹੀ ਕਰਨੇ
ਉਹ ਤਾਂ ਮੇਰੇ ਨੂੰ ਉਹਨੇ ਆਪਣੀ ਕੁੜੀ ਦਾ ਵਿਆਹ ਦਾ ਚਾਅ ਵੀ ਨਹੀਂ ਲਾਇਆ।
ਅਸੀਂ ਇਹ ਕਹਿ ਰਹੇ ਆ ਕਿ ਠੀਕ ਹੈ, ਠੀਕ ਹੈ, ਪਰ ਉਹਨਾਂ ਨੇ ਐਂਡ ਤੇ
ਉਹ ਤਾਂ ਮੈਂ ਮੇਰੇ
ਕੁੜੀ ਸਹੀ ਲੈ ਕੇ ਆਏ ਭਾਜੀ, ਐਕਟਿਵਾ ਤੇ ਪਾ ਕੇ ਲਿਆਏ ਆ।
ਦਵਾਈ ਇੱਕ ਬੰਦਾ ਦੇਣ ਦਾ ਵੀਹ ਪੈਸੇ ਲੁੱਟੇ ਵਾਲਾ, ਦਵਾਈ ਦੇਣ ਵਾਲਾ ਬੰਦਾ ਨਹੀਂ ਹੈ ਕੋਈ। ਉਹੀ ਬੰਦਾ ਬਿੱਲ ਦੇਣ ਡਿਆ, ਉਹੀ ਬੰਦਾ ਦਵਾਈ ਦੇਣ ਡਿਆ, ਉਹੀ ਬੰਦਾ ਪਰਚੀ ਕੱਟਣ ਡਿਆ, ਉੱਤੋਂ ਫੈਲਾ ਨਹੀਂ ਸੁਣਦਾ।
ਕਿੰਨੇ ਸਾਲਾਂ ਦੀ ਕੁੜੀ, ਕਿੰਨੇ ਸਾਲਾਂ ਦੀ?
ਕੁੜੀ ਨੂੰ ਲੱਖ ਰੁਪਏ ਦੀ ਦਵਾਈ ਬਣਾ ਕੇ ਦੇ ਦਿੰਦੇ।
ਵੀਹ ਸਾਲ ਦੀ ਉਹ ਕੁੜੀ ਜੋ ਕਿ ਆਪਣੇ ਸਹੁਰੇ ਘਰ ਦੇ ਵਿੱਚ ਬਹੁਤ ਜ਼ਿਆਦਾ ਖੁਸ਼ ਸੀ। ਘਰ ਦੇ ਵਿੱਚ ਬੱਚਾ, ਪਤੀ, ਸੱਸ, ਸਹੁਰਾ, ਭਰਾ ਸਾਰੇ ਜਾਣੇ ਮੌਜੂਦ ਸੀ। ਪੇਕਾ ਪਰਿਵਾਰ ਵੀ ਉਸ ਨੂੰ ਹੱਦੋਂ ਵੱਧ ਪਿਆਰ ਕਰਦਾ ਸੀ ਅਤੇ ਇਹ ਸਾਰੀਆਂ ਖੁਸ਼ੀਆਂ ਉਹਨਾਂ ਤੋਂ ਸਾਂਭੀਆਂ ਨਹੀਂ ਜਾਂਦੀਆਂ ਸਨ। ਇਸ ਦੇ ਵਿਚਾਲੇ ਹੀ ਅਚਾਨਕ ਹੀ ਕੁੜੀ ਦੀ ਤਬੀਅਤ ਵਿਗੜਦੀ ਹੈ। ਚੰਗੀ ਭਲੀ ਐਕਟਿਵਾ ਤੇ ਬੈਠ ਕੇ ਉਹ ਆਪਣੇ ਰਿਸ਼ਤੇਦਾਰਾਂ ਦੇ ਨਾਲ ਹਸਪਤਾਲ ਵਿਖੇ ਪਹੁੰਚੀ, ਪਰ ਉੱਥੇ ਜਾ ਕੇ ਉਸ ਦੇ ਨਾਲ ਉਹ ਹੋਇਆ ਜੋ ਕਿ ਦੇਖਣ ਅਤੇ ਸੁਣਨ ਵਾਲਿਆਂ ਦੀ ਰੂਹ ਕੰਬ ਗਈ। ਲੋਕ ਖੁਦ ਦੱਸਦੇ ਨੇ ਕਿ ਇਸ ਹਸਪਤਾਲ ਤੇ ਪਹਿਲਾਂ ਵੀ ਕਈ ਦੋਸ਼ ਲੱਗੇ ਹੋਏ ਨੇ ਅਤੇ ਹੁਣ ਉਹਨਾਂ ਦੀ ਧੀ ਦੀ ਵੀ ਜਾਨ ਲੈ ਲਈ ਗਈ ਹੈ। ਦਰਅਸਲ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਹ ਇਲਜ਼ਾਮ ਲਗਾਇਆ ਗਿਆ ਕਿ ਅਸੀਂ ਆਪਣੀ ਧੀ ਦਾ ਪੱਥਰੀ ਦਾ ਇਲਾਜ ਕਰਵਾ ਰਹੇ ਸੀ, ਪਰ ਇੱਧਰ ਹਸਪਤਾਲ ਵਿਖੇ ਪਹੁੰਚਣ ਤੋਂ ਬਾਅਦ ਡਾਕਟਰਾਂ ਨੇ ਉਸ ਤੇ ਸਟੰਟ ਪਾ ਦਿੱਤਾ। ਪਰ ਜਦੋਂ ਇਸ ਸੰਬੰਧੀ ਉਹਨਾਂ ਦੇ ਵੱਲੋਂ ਬਾਹਰ ਜਾ ਕੇ ਐਕਸਰੇ ਵਗੈਰਾ ਕਰਾਇਆ ਜਾਂਦਾ ਹੈ ਤਾਂ ਪਤਾ ਲੱਗਦਾ ਹੈ ਕਿ ਸਟੰਟ ਪਾਇਆ ਹੀ ਨਹੀਂ ਗਿਆ। ਪਰਿਵਾਰਕ ਮੈਂਬਰ ਕਹਿ ਰਹੇ ਨੇ ਕਿ ਸਾਡੇ ਤੋਂ ਲੱਖਾਂ ਰੁਪਏ ਉਹਨਾਂ ਦੇ ਵੱਲੋਂ ਲੈ ਲਏ ਗਏ ਨੇ ਅਤੇ ਸਾਡੀ ਧੀ ਦੀ ਜਾਨ ਵੀ ਉਹਨਾਂ ਦੀ ਅਣਗਹਿਲੀ ਦੇ ਕਾਰਨ ਚਲੀ ਗਈ। ਇਹ ਸਾਰੇ ਇਲਜ਼ਾਮਾਂ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀ ਕੁਝ ਕਿਹਾ ਗਿਆ ਤੇ ਹਸਪਤਾਲ ਵਾਲੇ ਆਪਣੀ ਸਫਾਈ ਦੇ ਵਿੱਚ ਕੀ ਦੱਸ ਰਹੇ ਨੇ, ਜਾਣਦੇ ਹਾਂ।
ਮੇਰੀ ਸਿਸਟਰ ਹੀ ਭਾਜੀ, ਅੱਜ ਤੋਂ ਪੰਜ ਕੁ ਦਿਨ ਪਹਿਲੇ ਭਾਜੀ ਇਹਨਾਂ ਕੋ ਆਏ ਆਪਾਂ, ਉਹਦੇ ਪੇਟ ਦੇ ਵਿੱਚ ਭਾਜੀ ਪੱਥਰੀ ਸੀ। ਆਪਾਂ ਇਲਾਜ ਕਰਾਉਣ ਇਹਨਾਂ ਕੋ ਆਏ ਆ ਤੇ ਵੀ ਉਹਨਾਂ ਕੋ ਉਹਨਾਂ ਦੇ ਕਹਿੰਦੇ ਕਿ ਇਹਨੂੰ ਜੌਂਡਿਸ ਹੋ ਗਿਆ, ਪੀਲੀਆ ਹੋ ਗਿਆ, ਵੇਖੋ ਪੀਲੀਆ ਹੋ ਗਿਆ ਤੇ ਕਹਿੰਦੇ ਜੀ ਸਟੰਟ ਪਾਣਾ, ਆਪਾਂ ਪੀਲੀਆ ਰੋਕਣਾ, ਉਸ ਤੋਂ ਬਾਅਦ ਇਹਨੂੰ ਹੱਥ ਪਾਣਾ ਦਾ ਆਪਰੇਟ ਕਰਨਾ। ਠੀਕ ਹੈ ਜੀ, ਵੀਹ ਸਾਲ ਉਹਦੀ ਉਮਰ ਹੈ ਕੇਸਰ ਦੀ। ਆਪਾਂ ਕਿਹਾ ਚਲੋ ਠੀਕ ਹੈ ਜੀ, ਸਟੰਟ ਪਾਓ ਤੁਸੀਂ। ਇਹਨਾਂ ਨੇ ਸਟੰਟ ਪਾਇਆ, ਮੈਡਮ ਗਏ ਆ ਐਮਰਜੈਂਸੀ 'ਚ, ਬੈਗ ਜਿਹਾ ਲੈ ਕੇ ਪੰਜ ਮਿੰਟ ਗਏ ਆ, ਨਾਲ ਹੀ ਉਹ ਬਾਹਰ ਆ ਗਿਆ। ਕਹਿੰਦੇ ਜੀ ਹੋ ਗਿਆ। ਦੋ ਦਿਨ ਰੱਖਿਆ, ਉਹਨਾਂ ਨੇ ਛੁੱਟੀ ਕਰਤੀ, ਘਰ ਭੇਜਤਾ। ਘਰ ਗਏ ਆ, ਉਹ ਠੀਕ ਸੀ, ਨੋਰਮਲ ਸੀ। ਉਸ ਤੋਂ ਬਾਅਦ ਸਾਡੇ ਲਾਗੇ ਕਲੀਨਿਕ ਹੈਗਾ, ਉਹਨੂੰ ਫੇਰ ਪੇਨ ਹੋਈ ਹੈ।
ਉੱਥੇ ਕਲੀਨਿਕ ਤੇ ਲੈ ਗਏ ਆ, ਉਹਨਾਂ ਨੇ ਇੰਜੈਕਸ਼ਨ ਇੰਜੈਕਸ਼ਨ ਦਿੱਤੇ, ਇਹਦੀ ਪੇਨ ਰਿਲੀਫ ਹੋਈ ਆ। ਆਪਾਂ ਫਿਰ ਇਹਦਾ ਐਕਸਰਾ ਕਰਾਇਆ, ਪੀਲੀਆ ਨਹੀਂ ਕੱਟਣ ਦਿਆ। ਐਕਸਰਾ ਕਰਾਇਆ, ਉਹਦੇ ਵਿੱਚ ਕਹਿੰਦੇ ਆ ਕਿ ਸਟੰਟ ਨਹੀਂ ਹੈਗਾ, ਇਹਨਾਂ ਨੇ ਸਟੰਟ ਨਹੀਂ ਪਾਇਆ, ਸਾਡੇ ਕੋਲ ਧੋਖੇ ਨਾਲ ਪੈਸੇ ਲੈ ਲਏ ਆ। ਠੀਕ ਹੈ ਜੀ। ਫਿਰ ਇਹਨਾਂ ਨੂੰ ਕਾਲ ਕੀਤੀ ਹੈ, ਇਹ ਕਹਿੰਦੇ ਆ ਇਹਨਾਂ ਨੇ ਸਾਡੇ ਕੋਲ ਪਹਿਲੇ ਪੰਜਾਹ ਹਜ਼ਾਰ ਲਿਆ ਭਾਜੀ।
ਕਿੰਨੇ ਪੈਸੇ ਲਿੱਤੇ ਤੁਹਾਡੇ ਕੋਲ? ਅੱਛਾ, ਕਿਹੜਾ ਹਸਪੀਟਲ ਕਿਹੜਾ ਹੈ?
ਪੈਸੇ ਲਿਆ। ਇਹ ਲੀਵਰ ਹਸਪੀਟਲ ਭਾਜੀ, ਸੈਲੀਬ੍ਰੇਸ਼ਨ ਮੋਲ ਦੇ ਲਾਗੇ ਲੀਵਰ ਹਸਪੀਟਲ।
ਲੀਵਰ। ਅੱਛਾ, ਇਹਨਾਂ ਵੱਲੋਂ ਤੁਹਾਨੂੰ ਕਿਹਾ ਗਿਆ ਵੀ ਇਹੀ ਸਟੰਟ ਪਾਇਆਗਾ?
ਹਾਂਜੀ, ਇਹਨਾਂ ਵੱਲੋਂ ਨੂੰ ਕਿਹਾ ਗਿਆ ਸਟੰਟ ਪਾਇਆ, ਪਰ ਐਕਸਰਾ ਰਿਪੋਰਟਸ ਹੈ, ਇਹਦੇ ਵਿੱਚ ਭਾਜੀ ਸਟੰਟ ਨਹੀਂ ਬੋਲਦਾ ਪਿਆ। ਅੱਜ ਰਿਪੋਰਟਸ ਮੇਰੇ ਕੋਲ ਸਾਰੀ ਆਈ ਆ। ਦੂਜੇ ਡਾਕਟਰ ਵੀ ਕਹਿੰਦੇ ਪਏ ਆ, ਬਾਹਰ ਦੇ ਡਾਕਟਰ ਵੀ ਕਹਿੰਦੇ ਸਟੰਟ ਨਹੀਂ ਪਿਆ, ਉਹ ਚੈਲੰਜ ਕਰਦੇ ਪਏ ਆ, ਕਹਿੰਦੇ ਸਟੰਟ ਨਹੀਂ ਪਿਆ ਇਹਦੇ ਅੰਦਰ, ਤੇ ਸਟੰਟ ਪਿਆ ਤੇ ਇਹਨਾਂ ਦੱਸੋ ਕਿੱਥੇ ਪਿਆ। ਠੀਕ ਹੈ ਜੀ। ਉਹ ਸਵੇਰੇ ਲੈ ਕੇ ਆਏ ਆ, ਸਵੇਰੇ ਦਾ ਐਕਸਰਾ ਕਰਾਇਆ, ਪਹਿਲੇ ਨੋਰਮਲ ਸੀ, ਐਕਟਿਵਾ ਤੇ ਬਹਾ ਕੇ ਲੈ ਕੇ ਆਏ, ਕੋਈ ਐਂਬੂਲੈਂਸ 'ਚ ਨਹੀਂ ਆਏ, ਕੋਈ ਆਪਾਂ ਨੂੰ ਆਈਸੀਯੂ 'ਚ ਨਹੀਂ ਰੱਖਿਆ। ਰਾਤੀ ਸਵੇਰੇ ਆਇਆ, ਨੋਰਮਲ ਸੀ। ਇੱਥੇ ਗੇਟ ਚੜੇ ਆ, ਗੇਟ ਚੜੇ ਇਹਨਾਂ ਦਾ, ਇਹ ਕਹਿੰਦੇ ਆ ਜੀ ਉਹਨੂੰ ਸਾਹ ਨਹੀਂ ਆ ਰਹੇ, ਸਾਹ ਨਹੀਂ ਆ ਰਹੇ, ਉਹਨੂੰ ਆਈਸੀਯੂ 'ਚ ਲੈ ਕੇ ਜਾਣਾ, ਪੰਜਾਹ ਹਜ਼ਾਰ ਜਮ੍ਹਾਂ ਕਰਾ ਦਿਓ। ਆਪਾਂ ਭਾਜੀ ਪੰਜਾਹ ਹਜ਼ਾਰ ਰੁਪਏ ਅੱਗੇ ਕੋ ਫੜ ਕੇ ਜਮ੍ਹਾਂ ਕਰਾਤਾ, ਜਮ੍ਹਾਂ ਕਰਵਾਤਾ। ਉਸ ਤੋਂ ਬਾਅਦ ਜੀ ਉਹਨੂੰ ਸਾਹ ਨਹੀਂ ਆ ਰਹੇ, ਇਹ ਨਹੀਂ ਹੋ ਰਿਹਾ, ਉਹ ਨਹੀਂ ਹੋ ਰਿਹਾ।
ਟੋਟਲ ਕਿੰਨੇ ਪੈਸੇ ਲਿੱਤੇ ਇਹਨਾਂ ਨੇ?
ਭਾਜੀ ਇਹਨਾਂ ਨੂੰ ਆਪਾਂ ਡੇਢ ਲੱਖ ਰੁਪਇਆ ਟੋਟਲ ਦੇ ਚੁੱਕੇ ਹਾਂ।
ਅੱਛਾ,
ਉਹਨਾਂ ਨੂੰ ਕਹਿੰਦੇ ਪੰਜਾਹ ਹਜ਼ਾਰ ਹੋਰ ਦਿਓ ਤੇ ਤੁਹਾਨੂੰ ਫੇਰ ਆਪਾਂ ਇਲਾਜ ਦੇਣੀ ਆ।
ਅੱਛਾ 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 ਅੱਛਾ
ਹਾਂਜੀ,
ਲੜਕੀ ਦੀ ਲਾਸ਼ ਹੈ, ਡੈਥ ਹੋ ਗਈ ਹੈ।
ਡੈਥ ਹੋ ਗਈ ਭਾਜੀ, ਡੈਥ ਕਲੀਅਰ ਕਰਦਾ ਇਹਨਾਂ ਕੋ ਭਾਜੀ। ਬਾਹਰੋਂ ਜਿਹੜੇ ਵੀ ਆ ਰਹੇ ਆ, ਹਰ ਕੋਈ ਇਹਨਾਂ ਬਾਰੇ ਮਾੜਾ ਹੀ ਬੋਲਦਾ ਪਿਆ। ਕਹਿੰਦਾ ਭਾਜੀ ਇਹਨਾਂ ਕੋਲ ਇਲਾਜ ਨਹੀਂ ਹੈਗਾ, ਲੀਵਰ ਦਾ ਸਪੈਸ਼ਲਿਸਟ ਹੈ, ਐਸਸੀ ਦਾ ਇਲਾਜ ਨਹੀਂ ਹੈਗਾ। ਆਪਾਂ ਸਪੋਰਟ ਗਏ ਆ, ਸਪੋਰਟ ਵਾਲੇ ਵੀ ਇਹੀ ਬੋਲਦੇ ਪਏ ਆ, ਕਹਿੰਦੇ ਭਾਜੀ ਇਹਨਾਂ ਕੋਲ ਇਲਾਜ ਨਹੀਂ ਹੈਗਾ, ਤੁਸੀਂ ਗਲਤ ਜਗ੍ਹਾ ਚੱਲ ਗਏ, ਤੁਹਾਡਾ ਇਸ ਕਰਕੇ ਇਹਨਾਂ ਨੇ ਇਹ ਕੰਮ ਕਰ।
ਹਸਬੰਡ ਹੈਗਾ ਨੇ ਸਰ। ਆਪਾਂ ਇਹਨਾਂ ਕੋਲ ਸਵੇਰੇ ਚੰਗੇ ਭਲੇ ਸਰ, ਆਪਾਂ ਮਜੀਠੇ ਦੇ ਰਹਿਣ ਵਾਲੇ ਹੈਗੇ ਜੀ ਸਰ।
ਕਿੱਥੋਂ ਦੇ ਰਹਿਣ ਵਾਲੇ ਜੀ ਤੁਸੀਂ?
ਇਹਨਾਂ ਆਪਾਂ ਸਵੇਰੇ ਚੰਗੇ ਭਲੀ ਸਰ, ਮੇਰੇ ਘਰ ਵਾਲੇ ਨੇ ਆਪਾਂ ਲਿਆਂਦਾ, ਐਡਮਿਟ ਕਰਾਇਆ। ਆਪਾਂ ਇਹਨਾਂ ਨੂੰ ਪੁੱਛਿਆ ਸਟੰਟ ਪੈ ਜਾਏਗਾ, ਕਹਿੰਦਾ ਆਪਾਂ ਕਿਹਾ ਵੀ ਤੁਹਾਡਾ ਸਟੰਟ ਨਿਕਲ ਗਿਆ ਸਰ। ਇਹ ਕਹਿੰਦੇ ਸਟੰਟ ਪੈ ਜਾਊਗਾ, ਨਿਕਲ ਜਾਂਦਾ ਹੈ ਸਰ। ਚੰਗੀ ਭਲੀ ਕੁੜੀ ਨੇ ਚਾਰ ਘੰਟੇ ਪਹਿਲਾਂ ਹੀ ਆਪਣੇ ਬੋਡੀਗਾਰਡ ਵਗੈਰਾ, ਬਾਊਂਸਰ ਵਗੈਰਾ ਸੱਦ ਲਏ। ਇਹਨਾਂ ਨੂੰ ਪਤਾ ਸੀ ਕਿ ਇਹਦਾ ਡੈਥ ਹੋਣੀ ਹੈ ਸਰ। ਕਿੱਦਾਂ ਸਰ? ਹਰਪ੍ਰੀਤ ਹਸਪੀਟਲ ਹੈਗਾ ਜੇ। ਪਲੀਜ਼ ਇਹਨਾਂ ਨੇ ਹਸਪੀਟਲ ਵੱਧ ਤੋਂ ਵੱਧ ਐਕਸ਼ਨ ਲਿਆ ਜਾਵੇ, ਹਸਪੀਟਲ ਬੰਦ ਕਰਾਇਆ ਜਾਵੇ ਤਾਂ ਕਿ ਕੋਈ ਹੋਰ ਕੋਈ ਨਾ ਇਦਾਂ ਵਿੱਚ ਫਸੇ, ਇਹਨਾਂ ਦੇ ਹੋਰ ਕੋਈ ਨਾ ਫਸੇ ਸਰ। ਸਰ ਡੇਢ ਦੋ ਲੱਖ ਰੁਪਇਆ ਇਹਨਾਂ ਨੇ ਲਿਆ ਸਾਡੇ ਕੋਲ।
ਹੁਣ ਕੀ ਕਹਿੰਦੇ ਜੀ?
ਸਰ ਇਹਨਾਂ ਨੇ ਕੋਈ ਸਾਡੀ ਮਤਲਬ ਪੂਰੀ ਨਹੀਂ ਕਰ ਰਹੇ ਜੇ ਮੰਗ।
ਇੱਕ ਆਹ ਵਾਲੀ
ਆਪਾਂ ਕਿ ਆਪਣੇ main doctor sir, sir doctor ਵੀ ਨਹੀਂ ਸੱਦ ਰਹੇ ਆਪਣੇ। ਪਲੀਜ਼ ਸਰ, ਆਹ ਦੇਖੋ ਸਰ, ਇੱਥੇ ਇਹਨਾਂ ਨੇ ਸਟੰਟ ਪਾਇਆ ਸੀ, ਇਹ ਦਿਖਾਣ ਦੇ ਸੀ ਸਟੰਟ ਪਾਇਆ। ਮੈਂ ਕਿਹਾ ਵੀ ਉਹ ਅਗਲੇ ਦਿਨ ਹੀ ਜਾ ਕੇ ਸਰ ਨਿਕਲ ਗਿਆ। ਅਲਟਰਾਸਾਊਂਡ ਕਰਾਈ, ਸੀਟੀ ਸਕੈਨ ਕਰਾਇਆ, ਕੁਛ ਨਹੀਂ ਸ਼ੋ ਹੋਇਆ ਸਰ।
ਥੋੜੀ ਹੋਰ।
ਇਹ ਸਟੰਟ ਪਾਇਆ ਹੀ ਨਹੀਂ ਇਹਨਾਂ ਨੇ।
ਹੁਣ ਕੀ ਮੰਗ ਕੀ ਕਰਦੇ ਤੁਸੀਂ ਭਾਜੀ?
ਸਰ ਆਪਾਂ ਮੰਗ ਕਰਦੇ ਸਾਡੀ ਜਿਹੜੀ ਮੇਰੀ ਘਰ ਵਾਲੀ ਆ, ਜੋ ਵੀ ਇਹਨਾਂ ਨੇ ਕੀਤਾ, ਸਾਰੇ ਉਹਦੇ ਡਾਕੂਮੈਂਟ ਵਗੈਰਾ ਲਿਆ ਕੇ ਦੇਣ। ਲੇਕਿਨ ਸਰ ਇਹਨਾਂ ਸਟਾਫ ਨਹੀਂ ਪੂਰਾ ਹੈਗਾ। ਮੈਡੀਕਲ ਆਫੀਸਰ ਤੱਕ ਕਹਿੰਦੇ ਨੇ ਕੰਮ ਖਤਮ, ਇਹ ਜਵਾਬ ਨਹੀਂ ਸਰ ਹੈਗਾ। ਕੀ ਗੱਲ ਖਤਮ, ਦੱਸੋ ਕੋਈ ਜਵਾਬ ਹੈ?
ਕੀ ਜਵਾਬ? ਕੋਈ ਵੱਡਾ ਡਾਕਟਰ ਇੱਥੇ ਆਇਆ ਤੁਹਾਡੇ ਨਾਲ?
ਸਰ, ਕੋਈ ਨਹੀਂ ਜੇ ਗੱਲ ਕਰਨ ਆਉਣ ਡਿਆ। ਅੰਦਰ ਵੜ ਕੇ ਲੁੱਕ ਕੇ ਬੈਠੇ ਚੋਰ ਹੈਗੇ, ਚੋਰ ਹੈਗੇ ਜੇ, ਚੋਰ ਹੈਗੇ ਸਰ, ਚੋਰ ਹੈਗੇ ਭਾਜੀ, ਚੋਰ ਹੈਗੇ।
ਹੁਣ ਤੁਹਾਨੂੰ ਕੋਈ ਪੈਸੇ ਦੀ ਡਿਮਾਂਡ ਕਰਦੇ ਕੀ ਕੀ ਕੀ?
ਸਰ, ਇਹਨਾਂ ਦਾ ਡੇਢ ਦੋ ਲੱਖ ਰੁਪਏ ਲੱਗ ਗਿਆ। ਆਪਾਂ ਮੰਗ ਕਰਦੇ ਸਾਡੇ ਇੱਕ ਇੱਕ ਰੁਪਈਆ ਵਾਪਸ ਕਰ।
ਮਸਲਾ ਹੈਗਾ ਸਾਰਾ ਜਿਹੜਾ ਇਹਨਾਂ ਵੱਲੋਂ?
ਮਸਲਾ ਤੇ ਅਜੇ ਡਾਕਟਰ ਸਾਹਿਬ ਕੋਲ ਗਏ ਆ, ਅਸੀਂ ਪੁੱਛਿਆ ਆ। ਡਾਕਟਰ ਸਾਹਿਬ ਕਹਿੰਦੇ ਪੇਸ਼ੈਂਟ ਜਿਹੜਾ ਸਵੇਰ ਸੀਰੀਅਸ ਆਇਆ ਸੀ ਸਾਡੇ ਕੋਲ, ਮਤਲਬ ਅੱਠ ਨੌ ਵਜੇ ਨਾਲ ਇੱਥੇ ਦਾਖਲ ਹੋਇਆ, ਜਿਨ੍ਹਾਂ ਦੀ ਦੌਰਾਨੇ ਇਲਾਜ ਜਿਹੜੀ ਹੈ ਡੈਥ ਹੋ ਗਈ ਹੈ।
ਇਹਨਾਂ ਵੱਲੋਂ ਸਰ
ਮੈਂਬਰਾਂ ਦਾ ਆਰੋਪ ਹੈ ਕਿ ਸਟੰਟ ਪਾਇਆ ਸੀ, ਉਹਦੇ ਕੋਲ ਸਟੰਟ ਨਹੀਂ ਪਿਆ ਨਿਕਲਿਆ।
ਨਹੀਂ, ਇਹਦੇ ਬਾਰੇ ਮੈਨੂੰ ਨਹੀਂ ਕੋਈ ਜਾਣਕਾਰੀ।
ਐਕਸਰਾ ਐਕਸਰਾ ਦਿਖਾ ਰਹੇ ਆ, ਕਹਿ ਰਹੇ ਉੱਥੇ ਸਟੈਂਟ ਹੀ ਨਹੀਂ ਹੈਗਾ, ਇਹਨਾਂ ਵੱਲੋਂ ਪਾਇਆ ਗਿਆ ਸਟੈਂਟ।
ਕਿਉਂਕਿ ਇਹਦੇ ਬਾਰੇ ਮੈਨੂੰ ਕੁਛ ਨਹੀਂ ਪਤਾ ਡਾਕਟਰ ਸਾਹਿਬ।
ਭਾਜੀ, ਇੱਕ ਛੋਟੀ ਜਿਹੀ ਬੇਨਤੀ।
ਸਰ, ਪਰਿਵਾਰ ਨੂੰ ਇਨਸਾਫ ਮਿਲੇਗਾ ਜੀ?
ਹਾਂਜੀ।
ਪਰਿਵਾਰ ਨੂੰ ਇਨਸਾਫ ਮਿਲੇਗਾ?
ਇਨਸਾਫ ਵੇਖੋ, ਕੋਈ ਗੱਲ ਇਨਵੈਸਟੀਗੇਸ਼ਨ ਸਾਹਮਣੇ ਆਉਂਦੀ ਹੈ ਤੇ ਉਹਨੂੰ ਮਤਲਬ ਕੋਈ ਕੰਪਲੇਂਟ ਪਰਿਵਾਰ ਵੱਲੋਂ ਨਹੀਂ ਆਈ।
ਤੁਹਾਡੇ ਕੋਲ ਕੰਪਲੇਂਟ
ਸਰ ਆ
ਪਰਿਵਾਰਕ ਜਿਹੜਾ ਸਟੰਟ ਹੈ ਹੀ ਨਹੀਂ, ਜਿਹੜਾ ਪੈਸੇ ਲੈ ਕੇ ਗਿਆ।
ਅਜੇ ਪਰਿਵਾਰਕ ਮੈਂਬਰ ਮੈਨੂੰ ਮਿਲੇ ਨਹੀਂ ਅਜੇ, ਮੈਂ ਪਹੁੰਚਿਆ ਹੀ ਜਸਟ ਦੋ ਕੁ ਮਿੰਟ ਹੋਇਆ। ਡਾਕਟਰ ਸਾਹਿਬ ਕੋਲ ਮਾੜੀ ਸਥਿਤੀ ਲਿਖੀ ਹੈ ਵੀ ਕੀ ਗੱਲ ਹੋਈ ਆ।
ਡਾਕਟਰ ਸਾਹਿਬ ਨੇ ਤੁਹਾਨੂੰ ਕੀ ਜਵਾਬ ਦਿੱਤਾ, ਕੀ ਆਖਿਆ ਡਾਕਟਰ ਸਾਹਿਬ?
ਡਾਕਟਰ ਸਾਹਿਬ ਨੇ ਤਾਂ ਇਹੋ ਦੱਸਿਆ ਵੀ ਪੇਸ਼ੈਂਟ ਸੀਰੀਅਸ ਹੈ, ਸਵੇਰੇ ਵੈਂਟੀਲੇਟਰ ਤੇ ਸੀ।
ਭਾਜੀ, ਨਹੀਂ।
ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਐਕਟਿਵਾ ਤੇ ਬਹਿ ਕੇ ਕੁੜੀ ਆਈ ਹੈ। ਥੱਲੇ ਕਰ ਲਓ। ਮੈਂਬਰਾਂ ਦਾ ਕਹਿਣਾ ਕੁੜੀ ਐਕਟਿਵਾ ਤੇ ਆਈ ਆ।
ਹਾਂਜੀ।
ਐਕਸਰੇ ਕਰਾਇਆ।
ਆਪਣੇ ਭਾਈ ਸਰ, ਪਰਿਵਾਰਕ ਮੈਂਬਰਾਂ ਦਾ ਕਹਿਣਾ ਕੁੜੀ ਜਿਹੜੀ ਐਕਟਿਵਾ ਚੰਗੀ ਭਲੀ ਆਈ ਆ।
ਹਾਂਜੀ।
ਤੇ ਡਾਕਟਰਾਂ ਨੇ ਕੀ ਆਖਿਆ ਕਿ ਉਹਨਾਂ ਦੀ ਲਾਪਰਵਾਹੀ
ਨਹੀਂ, ਇਸ ਬਾਰੇ ਨਹੀਂ ਮੈਨੂੰ ਪਤਾ ਵੀ ਐਕਟਰ ਦਾ। ਡਾਕਟਰਾਂ ਨੇ ਇਹ ਮੈਨੂੰ ਦੱਸਿਆ ਵੀ ਸੀਰੀਅਸ ਸੀ
ਅਗਰ ਕੋਈ ਡਾਕਟਰ ਦੋਸ਼ੀ ਪਾਇਆ ਗਿਆ ਤੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ
ਜੋ ਬਣਦੀ ਕਾਨੂੰਨੀ ਕਾਰਵਾਈ ਹੋਊਗੀ।
ਸਰ, ਕਿਹੜਾ ਹਸਪਤਾਲ ਹੈਗਾ ਸੀ ਜੀ?
ਕਿ ਕਿਸ ਤਰ੍ਹਾਂ ਦਾ ਹਸਪੀਟਲ ਹੈ ਇੱਥੇ ਕੋਈ?
ਇਹ ਡਾਕਟਰ ਹਰਪ੍ਰੀਤ ਸਿੰਘ ਹੋਣਾ ਦਾ ਹੈ ਜੀ ਹਸਪਤਾਲ।
ਠੀਕ ਹੈ ਜੀ।
ਹਾਂਜੀ।
ਉਹ ਆਪਣਾ ਆਈਸੀਯੂ ਦਾਖਲ ਕਰਨਾ ਪਏਗਾ। ਉਹ ਹਰ ਗੱਲ ਵਾਸਤੇ ਰਾਜੀ ਹੋ ਗਏ ਕਿ ਇਹਨਾਂ ਦਾ ਟ੍ਰੀਟਮੈਂਟ ਕੀਤਾ ਜਾਵੇ ਹਰ ਕਾਸਟ ਦੇ ਉੱਤੇ। ਅਸੀਂ ਇਹਨੂੰ ਆਈਸੀਯੂ 'ਚ ਰੱਖਿਆ, ਵੈਂਟੀਲੇਟਰ ਤੇ ਰੱਖਿਆ। ਐਨਸਥੀਸੀਆ ਵਾਲੇ ਦੋ ਬੰਦੇ ਉਹਨਾਂ ਨੂੰ ਆ ਕੇ ਦੇਖ ਕੇ ਗਏ, ਪਰ ਉਹਦਾ ਬਲੱਡ ਪ੍ਰੈਸ਼ਰ ਤੇ ਉਹਦਾ ਸਾਹ ਠੀਕ ਨਹੀਂ ਹੋਇਆ। ਇਹਨਾਂ ਦੇ ਅਟੈਂਡੈਂਟ ਨੂੰ ਦੱਸਿਆ ਗਿਆ ਕਿ ਪੇਸ਼ੈਂਟ ਨੂੰ ਸ਼ਿਫਟ ਕਰ ਲਿੱਤਾ ਜਾਵੇ ਸਪੌਟ ਦੇ ਵਿੱਚ, ਜਿਹਦੇ ਵਾਸਤੇ ਉਹ ਰਾਜੀ ਹੋ ਗਏ। ਉਹ ਲੈ ਕੇ ਜਾ ਰਹੇ ਤੋਂ ਪਹਿਲੇ ਕਿ ਉਹ ਪੇਸ਼ੈਂਟ ਲੈ ਜਾ ਸਕਣ, ਇੱਥੇ ਉਹ ਐਕਸਪਾਇਰ ਕਰ ਗਿਆ ਪੇਸ਼ੈਂਟ।
ਸਰ, ਡਾਕਟਰ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਉਹਨੂੰ ਪੱਥਰੀ ਦੀ ਸ਼ਿਕਾਇਤ ਸੀ, ਇਹਨਾਂ ਨੇ ਸਟੰਟ ਪਾਇਆ ਬਟ ਸਟੰਟ ਵਿੱਚੋਂ ਨਿਕਲਿਆ ਨਹੀਂ ਆ।
ਉਹ ਸਟੈਂਟ ਤਾਂ ਅਸੀਂ ਪਾਇਆ ਹੈਗਾ, ਨਹੀਂ ਨਿਕਲਿਆ ਤਾਂ ਸਾਨੂੰ ਨਹੀਂ ਪਤਾ ਨਾ। ਅਸੀਂ ਤਾਂ ਉਹ ਰਿਪੋਰਟ ਦਿੱਤੀ ਉਹਨਾਂ ਕੋਲ, ਕੋਲ ਹੈਗੀ ਉਹਨਾਂ ਕੋਲ।
ਸਰ, ਕੀ ਇਹ ਜਾਇਜ਼ ਹੈ ਕਿ ਤੁਸੀਂ ਸਟੰਟ ਪਾਇਆ ਤੇ ਸਟੰਟ
ਹਾਂਜੀ ਹਾਂਜੀ ਪਾਇਆ ਜੀ, ਉਹਨਾਂ ਕੋਲ ਫੋਟੋ ਰਿਪੋਰਟ ਹੈਗੀ ਉਹਨਾਂ ਕੋਲ।
ਨਹੀਂ ਸਰ, ਐਕਸਰਾ ਕਰਾਇਆ ਗਿਆ ਜਿਹੜਾ, ਉਹਦੇ ਵਿੱਚ ਸਟੰਟ ਆਇਆ ਨਹੀਂ ਨਾ।
ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ
ਉਹ ਨਿਕਲ ਗਿਆ ਨਾ ਜੀ, ਨਿਕਲ ਜਾਂਦੇ ਕਈ ਵਾਰ ਸਟੰਟ ਆਪਣੇ ਆਪ ਨਿਕਲ ਜਾਂਦਾ ਹੈ, ਜਦ ਬੋਡੀ ਦੀ ਗਰਮੀ ਨਾਲ ਪਤਾ ਉਹ ਪੰਗਰ ਕੇ ਨਿਕਲ ਜਾਂਦਾ ਹੈ।
ਸਰ, ਪਰਿਵਾਰਕ ਮੈਂਬਰ ਦਾ ਕਹਿਣਾ ਕਿ ਲੜਕੀ ਚੰਗੀ ਭਲੀ ਐਕਟਿਵਾ ਤੇ ਆਈ ਆ, ਉਹ ਤੁਹਾਡੇ ਹਸਪੀਟਲ ਨੂੰ ਜ਼ਿੰਮੇਵਾਰ ਮੰਨ ਰਹੇ ਹੋ ਦੀ ਡੈਥ ਦਾ।
ਹਾਂ।
ਤੁਹਾਡਾ
ਬਿਲਕੁਲ ਨਹੀਂ, ਬਿਲਕੁਲ ਨਹੀਂ, ਗਲਤ ਗੱਲ ਹੈ, ਬਿਲਕੁਲ ਗਲਤ। ਇਹ ਪੇਸ਼ੈਂਟ ਬਹੁਤ ਸੀਰੀਅਸ ਸੀਗਾ, ਉਸੇ ਪਸ ਪਈ ਸੀ ਪਹਿਲੇ ਦਿਨ ਤੋਂ ਹੀ। ਉਹਨੂੰ ਜਦੋਂ ਸਟੰਟ ਪਾਇਆ ਗਿਆ, ਉਸ ਤੋਂ ਬਾਅਦ ਉਹ ਲਾਪਤਾ ਹੋ ਗਈ, ਉਹਨੇ ਟ੍ਰੀਟਮੈਂਟ ਠੀਕ ਕਰਾਇਆ।
ਸਰ, ਮੁਸ਼ਕਿਲ ਕੀ ਸੀ ਪੇਸ਼ੈਂਟ ਨੂੰ?
ਪੇਸ਼ੈਂਟ ਨੂੰ ਸੈਪਟੀਸੀਮੀਆ ਸੀ ਜੀ, ਜ਼ਹਿ- ਜ਼ਹਿਰਬਾਦ ਹੋ ਗਈ ਸੀ, ਪਸ ਪਈ ਹੋਈ ਸੀ ਪਹਿਲੇ ਦਿਨ ਤੋਂ ਹੀ ਉਸ ਨੂੰ, ਤੇ ਅੰਦਰ ਉਹਦੇ ਬਲੱਡ- ਅੰਦਰ ਵੀ ਸਾਰਾ ਜ਼ਹਿਰਬਾਦ ਹੋ ਗਿਆ ਤੇ ਉਹਦੇ ਅੰਦਰ ਫੈਲ ਗਿਆ।
ਇਸ ਸੰਬੰਧੀ ਤੁਸੀਂ ਪੇਰੈਂਟਸ ਨੂੰ, ਉਹਦੇ ਪਰਿਵਾਰਕ ਮੈਂਬਰਾਂ ਨੂੰ
ਦੱਸਿਆ ਗਿਆ, ਦੱਸਿਆ ਗਿਆ, ਪਹਿਲੇ ਦਿਨ ਤੋਂ ਦੱਸਿਆ, ਪਹਿਲੇ ਦਿਨ ਤੋਂ ਦੱਸਿਆ।
ਨਾਮ ਕਿਆ, ਨਾਮ ਦੱਸ ਦਿਓ।
ਕੁਸਮ, ਕੁਸਮ ਨਾਮ।
ਕੇਸਰੀ, ਤੁਹਾਡਾ ਨਾਮ ਕੀ ਸਰ?
ਕੇਸਰੀ, ਕੇਸਰੀ। ਹਰਪ੍ਰੀਤ ਸਿੰਘ ਜੀ।
ਹਸਪੀਟਲ ਦਾ ਜੀ।
ਹਾਂਜੀ ਹਾਂਜੀ।
ਹਾਂਜੀ।